ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਵਿੱਚ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਆਏ ਆਪਾਂ Pdfa ਜਗਰਾਵਾਂ, ਉੱਨੀਵਾਂ Pdfa ਜਿਹੜਾ ਜਗਰਾਵਾਂ ਚੱਲ ਰਿਹਾ ਮੇਲਾ, ਜਿਹਦੇ ਵਿੱਚ ਹਰ ਤਰ੍ਹਾਂ ਦੀ ਕੁਆਲਿਟੀ ਦੇ ਪਸ਼ੂ ਆਉਂਦੇ ਆ। ਮੋਰਾ, ਨੀਲੀ ਰਾਵੀ, ਮਸ਼ੀਨਰੀ, ਹਰ ਤਰ੍ਹਾਂ ਦਾ ਜਿਹੜਾ ਮੇਲਾ ਜਿਹੜਾ ਇੱਥੇ ਚੱਲਦਾ ਵਾ। ਬਾਕੀ ਅੱਜ ਜਿਹੜੀ ਪਹਿਲਾ ਦਿਨ ਸੱਤ ਨੂੰ ਜਿਹੜਾ ਕੈਟਾਗਰੀਆਂ ਸੀ, ਉਹਦੇ ਵਿੱਚ ਮੋਹਰਾ ਸੀਗੀਆਂ, ਖੀਰੀਆਂ ਤਾਂ ਨੀਲੀਆਂ ਖੀਰੀਆਂ ਤਾਂ ਵੱਛੀਆਂ, ਤੇ ਜਿਹਦੇ ਵਿੱਚ ਮਿਲਕ ਬਿਊਟੀ ਨੀਲੀ ਰਾਵੀ। ਤੇ ਆਪਾਂ ਬਾਈ ਨਾਲ ਕਰਾਂਗੇ ਗੱਲਬਾਤ, ਕਿੱਥੋਂ ਨੇ ਬਾਈ ਤੇ ਕਿਹੜੇ ਨੰਬਰ ਤੇ ਇਹ ਆਈ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਕਿਹੜਾ ਏਰੀਆ ਆਪਣਾ?
ਆਪਣਾ ਪਿੰਡ ਪੱਕਾ, ਜ਼ਿਲ੍ਹਾ ਫਰੀਦਕੋਟ ਜੀ।
ਪਿੰਡ ਪੱਕਾ, ਜ਼ਿਲ੍ਹਾ ਫਰੀਦਕੋਟ। ਕਿਹੜੇ ਸੀਮਨ ਦੀ ਆ ਇਹ?
ਹਾਂਜੀ। ਇਹ ਸਰਕਾਰੀ ਬੁੱਲ ਦੀ ਹੈ ਜੀ, ਨਾਗ ਦੀ।
ਸਰਕਾਰੀ ਬੁੱਲ ਨਾਗ ਦੀ। ਬਾਕੀ ਤੁਹਾਨੂੰ ਬਹੁਤ ਬਹੁਤ ਵਧਾਈਆਂ।
ਹਾਂਜੀ, ਤੁਹਾਨੂੰ ਵੀ ਬਹੁਤ ਵਧਾਈ।
ਤਾਂ ਕਿਹੜੇ ਸਥਾਨ ਤੇ ਰਹੀ ਹੈ?
ਇਹ ਸੈਕੰਡ ਪ੍ਰਾਈਜ਼।
ਸੈਕੰਡ ਤੇ ਰਹੀ ਹੈ ਜੀ।
ਹਾਂਜੀ ਹਾਂਜੀ
ਠੀਕ ਹੈ ਜੀ। ਤਾਂ ਇਹ ਮਿਲਕ ਬਿਊਟੀ ਦੇ ਵਿੱਚ, ਮਿਲਕ ਬਿਊਟੀ ਤੇ ਪਹਿਲਾ ਸਥਾਨ, ਪਹਿਲਾਂ ਵੀ ਕਦੀ ਇਹ ਕੰਪੀਟੀਸ਼ਨ ਲੜੀ?
ਹਾਂਜੀ, ਮਿਲਕ ਬਿਊਟੀ ਦੇ ਵਿੱਚ। ਹਾਂਜੀ, ਧਨੌਲੇ ਪਹਿਲਾ ਸਥਾਨ ਹਾਸਲ ਕੀਤਾ।
ਆ ਧਨੌਲੇ ਪਹਿਲਾ ਸੀਗਾ।
ਹਾਂਜੀ ਹਾਂਜੀ
ਬਹੁਤ ਵਧੀਆ ਗੱਲ ਆ। ਬਾਕੀ ਹੈ ਬਿਊਟੀ ਵਾਲੀ ਆ।
ਹਾਂਜੀ
ਬਾਕੀ ਜਿਹੜੀ ਮੱਝ ਦੇ ਕੰਪੀਟੀਸ਼ਨ ਦੇ ਵਿੱਚ ਪਹਿਲੇ ਸਥਾਨ ਤੇ ਆਈ ਆ, ਮੇਰੇ ਖਿਆਲ ਉਹ ਦਲਸ਼ੇਰ ਸਰਪੰਚ ਰਾਜੀਆਣੇ ਵਾਲੀ ਸੀਗੀ, ਹੈ ਨਾ?
ਹਾਂਜੀ ਹਾਂਜੀ, ਉਹਨਾਂ ਦੀ ਸੀ।
ਬਾਕੀ ਚਲੋ ਮੱਝ ਉਹ ਵੀ ਬਹੁਤ ਸੋਹਣੀ ਸੀਗੀ, ਉਹ ਥੋੜੀ ਤਾਜ਼ਾ ਕਰਕੇ ਥੋੜਾ ਬਹੁਤਾ ਉੱਨੀ ਇੱਕੀ ਦਾ ਹਨਾ, ਇਹਨੂੰ ਟਾਈਮ ਹੋ ਗਿਆ, ਉੱਨੀ ਇੱਕੀ ਦਾ ਫਰਕ।
ਹਾਂਜੀ ਹਾਂਜੀ, ਤਾਜ਼ਾ ਸੀ, ਇਹਨੂੰ ਟਾਈਮ ਹੋ ਗਿਆ ਸੂਈ ਨੂੰ। ਹਾਂਜੀ ਹਾਂਜੀ ਹਾਂਜੀ, ਉੱਨੀ ਇੱਕੀ ਦਾ ਉਹ। ਹਾਂਜੀ ਹਾਂਜੀ
ਹਾਂ, ਬਾਕੀ ਕੋਈ ਇੰਨਾ ਜ਼ਿਆਦਾ ਫਰਕ ਨਹੀਂ ਸੀ, ਦੋਵੇਂ ਬਹੁਤ ਸੋਹਣੀਆਂ ਸੀ।
ਹਾਂਜੀ ਹਾਂਜੀ,
ਬਾਕੀ ਪਸ਼ੂ ਜਿੰਨੇ ਜਿਹੜਾ ਵੀ ਬਾਈ ਰਿੰਗ 'ਚ ਆ ਜਾਂਦਾ ਨਾ, ਉਹ ਸਾਰੇ ਜੇਤੂ ਹੁੰਦੇ ਆ।
ਉਹ ਸਾਰੇ ਹੀ ਵਧੀਆ ਹੁੰਦੇ ਆ ਜੀ।
ਰਿੰਗ 'ਚ ਆਉਣਾ ਹੀ ਇੱਕ ਬਹੁਤ ਵੱਡੀ ਗੱਲ ਹੁੰਦੀ ਆ।
ਹਾਂਜੀ ਹਾਂਜੀ, ਬਹੁਤ ਵੱਡੀ ਗੱਲ ਆ। ਹਾਂਜੀ।
ਬਾਕੀ ਆਓ ਮੇਰੇ ਸੱਜਣੋ, Pdfa ਜਿਹੜਾ ਜਗਰਾਵਾਂ ਅੱਠ ਤੇ ਨੌ ਨੂੰ ਜਿਹੜਾ ਇਹ ਚੱਲ ਰਿਹਾ, ਸੱਤ ਨੂੰ ਜਿਹੜਾ ਇਹ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਬਾਕੀ ਮਿਹਨਤ ਜਿਹੜੀ ਬਾਈ ਦੀ ਰੰਗ ਲਿਆਈ ਆ, ਬਾਈ ਨੂੰ ਬਹੁਤ ਬਹੁਤ ਵਧਾਈਆਂ। ਤੇ ਬਹੁਤ ਸੋਹਣੀ ਮੱਝ ਆ, ਤੁਹਾਨੂੰ ਦਿਖਾਉਂਦੇ ਆ ਇਹਦਾ ਬਾਡੀ ਸਟਰਕਚਰ। ਸੈਕਿੰਡ ਜਿਹੜਾ ਇਹਨੇ Pdfa ਜਿਹੜਾ ਉੱਨੀਵਾਂ ਜਿਹੜਾ Pdfa ਆ ਚੱਲ ਰਿਹਾ, ਸੈਕਿੰਡ ਨੰਬਰ ਤੇ ਆਈ ਆ ਤੇ ਬਹੁਤ ਸੋਹਣੀ ਆ ਕਰਮਾਂ ਵਾਲੀ, ਬਿਊਟੀ ਪੱਖ ਤੋਂ ਜਿਹੜੀ ਮਿਲਕ ਬਿਊਟੀ ਦੇ ਵਿੱਚ ਆਈ ਆ। ਚੰਗਾ ਜਿਹੜਾ ਬਾਡੀ ਸਟਰਕਚਰ ਆ ਇਹਦਾ, ਬਹੁਤ ਸੋਹਣਾ ਥਣ ਹਵਾਨਾ, ਵੰਡ ਸਪੇਸ ਥਣਾਂ ਦੀ ਬਹੁਤ ਚੰਗੀ ਆ, ਚੰਗਾ ਪੁੱਠਾ ਵਾ। ਬਾਕੀ ਸੱਜਣੋ ਮਿਹਨਤ ਜਿਹੜੀ ਬਾਈ ਦੀ ਰੰਗ ਜਿਹੜੀ ਲਿਆਈ ਆ। ਇਹ ਪਹਿਲਾਂ ਹੀ ਲੱਗਦਾ ਸੀ ਜਦੋਂ ਬਾਈ ਲੈ ਕੇ ਆਏ ਸੀਗੇ, ਉਦੋਂ ਹੀ ਲੱਗਦਾ ਸੀ ਕਿ ਕੋਈ ਨਾ ਕੋਈ ਜਿਹੜਾ ਇਹ ਸਥਾਨ ਜਿਹੜਾ ਹਾਸਲ ਕਰੂਗੀ। ਬਾਕੀ ਮੇਰੇ ਵੀਰੋ ਜਿਹੜਾ ਖਾਸ ਕਰਕੇ ਮਾਝਾ ਬੈਲਟ ਆ, ਜਿਵੇਂ ਫਰੀਦਕੋਟ, ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਇਸ ਏਰੀਏ ਦੇ ਵਿੱਚ ਜਿਹੜੀ ਨੀਲੀ ਆ ਵੱਧ ਪਾਈ ਜਾਂਦੀ ਆ। ਤਕਰੀਬਨ ਹੁਣ ਤਾਂ ਵੈਸੇ ਕਾਫੀ ਪੰਜਾਬ ਦੇ ਵਿੱਚ ਜਿਹੜਾ ਕਰੇਜ ਆ, ਸ਼ੌਕੀਨੀ ਆ ਜਿਹੜੀ ਨੀਲੀ ਦੀ ਹੋ ਗਈ ਆ। ਤੇ ਬਾਕੀ ਮਿਹਨਤ ਜ਼ਰੂਰ ਕਰਿਆ ਕਰੋ ਤੇ ਮਿਹਨਤ ਹੀ ਰੰਗ ਲਿਆਉਂਦੀ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।